ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਨੈਸ਼ਨਲ ਹਾਈਵੇ 205 ਚੰਡੀਗੜ੍ਹ ਮਨਾਲੀ ਰੋਡ ਉੱਤੇ ਸਥਿਤ ਦੇਹਨੀ ਨਾਮਕ ਸਥਾਨ ਦੀ, ਜਿੱਥੇ ਕਿ ਇੱਕ ਐਕਟਿਵਾ ਦੇ ਕਾਰਨ ਤਿੰਨ ਕਾਰਾਂ ਆਪਸ ਦੇ ਵਿੱਚ ਟਕਰਾ ਗਈਆਂ ਹਨ। ਦੱਸਿਆ ਜਾ ਰਿਹਾ ਹੈ ਕਿ ਇੱਕ ਕਾਰ ਇੱਥੇ ਪਹਿਲਾਂ ਹੀ ਖੜੀ ਸੀ, ਜਦੋਂ ਕਿ ਦੋ ਕਾਰਾਂ ਬਿਲਾਸਪੁਰ ਵਾਲੇ ਪਾਸੇ ਤੋਂ ਆ ਰਹੀਆਂ ਸਨ। ਇਸੇ ਦੌਰਾਨ ਅਚਾਨਕ ਐਕਟਿਵਾ ਆ ਗਈ ਅਤੇ ਚੌਂਕ ਤੋਂ ਸੜਕ ਪਾਰ ਕਰਨ ਲੱਗੀ। ਐਕਟਿਵਾ ਨੂੰ ਦੇਖ ਕੇ ਜਿਵੇਂ ਹੀ ਕਾਰ ਚਾਲਕ ਨੇ ਬ੍ਰੇਕ ਲਗਾਈ ਤਾਂ ਉਸ ਦੇ ਪਿੱਛੇ ਆ ਰਹੀ ਇੱਕ ਹੋਰ ਕਾਰ ਉਸ ਦੇ ਨਾਲ ਟਕਰਾ ਗਈ ਅਤੇ ਦੋਵੇਂ ਕਾਰਾਂ ਪਹਿਲਾਂ ਤੋਂ ਖੜੀ ਇੱਕ ਕਾਰ ਦੇ ਨਾਲ ਟਕਰਾ ਗਈਆਂ। ਹਾਦਸੇ ਦੇ ਵਿੱਚ ਕੋਈ ਜ਼ਖਮੀ ਨਹੀਂ ਹੋਇਆ ਹੈ। ਸੂਚਨਾ ਮਿਲਣ ਉੱਤੇ police ਨੇ ਵੀ ਹਾਦਸੇ ਵਾਲੀ ਥਾਂ ਉੱਤੇ ਪਹੁੰਚ ਕੇ ਘਟਨਾ ਸਥਾਨ ਦਾ ਜਾਇਜ਼ਾ ਲਿਆ ਹੈ। ਲਗਾਤਾਰ ਹੋ ਰਹੇ ਹਾਦਸਿਆਂ ਤੋਂ ਤੰਗ ਆ ਕੇ ਵਾਹਨ ਚਾਲਕਾਂ ਨੇ ਡਹਿਣੀ ਚੌਕ ਵਿੱਚ ਟ੍ਰੈਫਿਕ ਲਾਈਟਾਂ ਲਗਾਉਣ ਦੀ ਮੰਗ ਕੀਤੀ ਹੈ। ਸ਼੍ਰੀ ਕੀਰਤਪੁਰ ਸਾਹਿਬ ਤੋਂ Punjab TV Prime ਦੇ ਲਈ ਸੁਭਾਸ਼ ਚੰਦੇਲ ਦੀ ਰਿਪੋਰਟ।
NH 21 ਜੋ ਕੀਰਤਪੁਰ ਮਨਾਲੀ 4 ਲੇਨ ਰੋਡ ਹੈ, ਇਸ ਰੋਡ ਪਿੰਡ ਦੇਹਨੀ ਤੇ ਹਰ ਵੀਕਲੀ ਐਕਸੀਡੈਂਟ ਹੁੰਦੇ ਆ। ਘੱਟੋ ਘੱਟ ਦੋ ਤਿੰਨ ਦਿਨ ਚਾਰ ਚਾਰ ਗੱਡੀਆਂ ਆਪਸ ਵਿੱਚ ਇਕੱਠੀਆਂ ਵੱਜਦੀਆਂ ਹੈ। ਤਾਂ ਸਾਡੀ NHA ਨਹੀਂ ਇੰਡੀਆ ਨੂੰ ਬੇਨਤੀ ਹੈ ਕਿ ਇੱਥੇ ਕੋਈ ਲਾਈਟਿੰਗ ਸਿਸਟਮ ਜਾਂ ਸਾਈਡ ਸਟੈਪ ਰੋਡ ਸਰਵਿਸ ਦਿੱਤਾ ਜਾਵੇ ਤਾਂ ਕਿ ਐਕਸੀਡੈਂਟ ਦੀਆਂ ਦੁਰਘਟਨਾ ਘਟਣ, ਜਿਹਦੇ ਨਾਲ ਜਾਨੀ ਮਾਲ ਨੁਕਸਾਨ ਹੋਣ ਦਾ ਮਤਲਬ ਪਬਲਿਕ ਨੂੰ ਰਾਹਤ ਮਿਲੇਗੀ।
NH 1 ਹੈ, ਦੇਹਨੀ ਅੱਡੇ ਤੇ ਡੇਲੀ ਰੋਜ਼ ਇੱਕ ਦੋ ਐਕਸੀਡੈਂਟ ਹੁੰਦੇ। ਸਾਡੀ ਸਰਕਾਰ ਨੂੰ ਅਪੀਲ ਹੈ ਕਿ ਆ ਕੇ ਇਹਦੇ ਉੱਤੇ ਉਹ ਮਤਲਬ ਬੱਤੀਆਂ ਦਾ ਪ੍ਰੋਗਰਾਮ ਕੀਤਾ, ਬੱਤੀਆਂ ਲਾਇਆ ਜਾਵੇ ਜਾਂ ਹੋਰ ਕੋਈ ਸਿਸਟਮ ਜਿਹੜਾ ਉਹ ਵੀ ਕੀਤਾ ਜਾਵੇ, ਕਿਉਂਕਿ ਇੱਥੇ ਅੱਜ ਵੀ, ਅੱਜ ਕਿੰਨੀ ਤਰੀਕ, ਅੱਜ ਵੀ ਐਕਸੀਡੈਂਟ ਹੋਇਆ, ਵਾਰ-ਵਾਰ ਰੋਜ਼ ਐਕਸੀਡੈਂਟ ਹੁੰਦੇ। ਸਾਡੀ ਵਾਰ-ਵਾਰ ਇਹੀ ਅਪੀਲ ਹੈ ਵੀ ਇੱਥੇ ਕੁਛ ਨਾ ਕੁਛ ਪ੍ਰਬੰਧ ਕੀਤਾ ਜਾਵੇ, ਚਾਹੇ ਲਾਈਟ ਦਾ ਕੀਤਾ ਜਾਵੇ ਜਾਂ ਦੂਸਰਾ ਜੋ ਵੀ ਕਰ ਸਕਦੇ ਆ। ਬਸ ਇੰਨਾ ਕੁ, ਹੋਰ ਕਿਆ ਕਰਨਾ।